ਖਾਤਰ ਉਸਦਾ ਹਲ ਮੂੰਹ ਸੀ
ਰਾਮਗੜ੍ਹੀਆ ਜੱਸਾ ਸਿੰਘ ਦੀ ਸੋਭਾ ਬਹੁਤ ਮਹਾਨ।
ਐਮਐਲਏ ਸਾਹਿਬਾਨ ਤਰਨਪ੍ਰੀਤ ਸਿੰਘ ਜੀ ਸੌਂਦ, ਸੋ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਆਂ, ਜੀ ਆਇਆਂ ਆਖਦੇ ਆਂ। ਸੋ ਆਓ ਦੋ ਕੁ ਮਿੰਟ ਦੇ ਲਈ ਬ੍ਰੇਕ ਲਵਾਂਗੇ।
ਦੇ ਵਿੱਚ ਪਹੁੰਚ ਚੁੱਕੇ ਨੇ ਸਾਡੇ ਆਪਣੇ ਸਾਡੇ ਰਾਮਗੜ੍ਹੀਆ ਪਰਿਵਾਰ ਦੇ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ, ਜੱਸਾ ਸਿੰਘ ਰਾਮਗੜ੍ਹੀਆ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਬਾਬਾ ਵਿਸ਼ਵਕਰਮਾ ਅਹ, ਰਾਮਗੜ੍ਹੀਆ ਸਭਾ ਵੱਲੋਂ, ਵਿਸ਼ਵਕਰਮਾ ਮੰਦਿਰ ਵੱਲੋਂ, ਠੇਕੇਦਾਰ ਮਜ਼ਦੂਰ ਐਸੋਸੀਏਸ਼ਨ ਵੱਲੋਂ, Timber Trader and Manufacture Association ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਹਨਾਂ ਦੇ ਵੀ ਅੱਜ ਰਣਜੀਤ ਸਿੰਘ ਸੌਂਦ ਜੀ ਆ ਜਾਣ।
ਪੰਜਾਬ ਦਾ, ਪੰਜਾਬ ਦੀ ਰੂਹ, ਪੰਜਾਬ ਦੇ ਪ੍ਰਾਣਾਂ ਦੇ ਵਿੱਚ ਗੁਰੂਆਂ ਦੀ ਬਾਣੀ ਵਸਦੀ ਹੈ। ਸੋ ਆਓ ਗੁਰੂਆਂ ਦੀ ਜੋ ਇਸ ਸਥਾਨ ਦੇ ਉੱਤੇ ਤਹਿ ਦਿਲ ਦੀ ਗਹਿਰਾਈ ਤੋਂ ਮੈਨੇਜਮੈਂਟ ਟੀਮ ਦਾ ਧੰਨਵਾਦ ਕਰਦਾ ਹਾਂ, ਜਿਹੜੇ ਮੈਨੂੰ ਆਪਣਾ ਬੱਚਾ ਸਮਝ ਕੇ, ਆਪਣਾ ਭਤੀਜਾ ਸਮਝ ਕੇ ਹਰ ਵਾਰ ਹਰੇਕ ਮੌਕੇ ਦੇ ਉੱਤੇ ਮੈਨੂੰ ਇੰਨਾ ਔਰ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰ ਰਿਹਾ ਕਿ ਇਹ ਰਾਹ ਬੜਾ ਕਠਿਨ ਹੁੰਦਾ। ਅਹੁਦੇ ਤੇ ਵਿਰਾਜਮਾਨ ਹੁੰਦੇ ਹੋ ਤਾਂ ਉਂਗਲੀਆਂ, ਤੁਹਾਡੀ ਕੰਟਰੋਵਰਸੀ, ਤੁਹਾਡੀਆਂ, ਪਰ ਆਪਣੇ ਸ਼ਹਿਰ ਨੂੰ, ਆਪਣੇ ਏਰੀਏ ਨੂੰ, ਆਪਣੇ ਦੇਸ਼ ਨੂੰ, ਆਪਣੇ ਹੋਏ ਆ ਗੱਲ ਕੀਤੀ ਜਾਵੇ।
ਸਾਡੀ ਉਹ ਕੌਮ ਦਾ ਮਾਣ ਨੇ, ਤਾਣ ਨੇ। ਮੈਨੂੰ ਅੱਜ ਵੀ ਉਹ ਇੱਕ ਕਿੱਸਾ ਯਾਦ ਹੈ, ਸਮਾਂ ਜਦੋਂ ਦਿੱਲੀ ਫਤਿਹ ਕਰਨੀ ਸੀ, ਬਾਬਾ ਬਘੇਲ ਤੀਹ ਹਜ਼ਾਰ ਸਿੰਘਾਂ ਦਾ ਜੱਥਾ ਲਿਜਾ ਕੇ ਹੁਕਮ ਜਾਰੀ ਕਰਦਾ ਸੀ, ਫਤਵੇ ਜਾਰੀ ਕਰ, ਇਹਨਾਂ ਦਾ ਧਰਮ ਪਰਿਵਰਤਨ ਕਰ ਦਿਓ ਜਾਂ ਫਿਰ ਇਹਨਾਂ ਨੂੰ ਕਤਲ ਕਰ ਦਿਓ। ਸਿੰਘ ਜੀ ਰਾਮਗੜ੍ਹੀਆ ਸਾਹਿਬ ਨੇ ਉਹ ਸਿੱਲ ਪੱਟੀ ਉੱਥੋਂ, ਉਸ ਸਿੱਲ ਨੂੰ ਨੂਰ ਗੁਰੂ ਦੇ ਚਰਨਾਂ 'ਚ ਪਵਿੱਤਰ ਗੁਰੂ ਦੇ ਚਰਨਾਂ 'ਚ ਅਰਪਿਤ ਕੀਤਾ ਕਿ ਇਹ ਉਹ ਸਿੱਲ ਹੈ ਜਿੱਥੇ ਪਾਪੀ ਬੈਠ ਕੇ, ਜਿੱਥੇ ਹੰਕਾਰੀ ਬੈਠ ਕੇ, ਜਿੱਥੇ ਉਸ ਜਿਹਦੇ ਦਿਲ 'ਚ ਦਰਿੰਦਗੀ ਸੀ, ਜਿਹਦੇ ਦਿਲ 'ਚ ਔਰ ਉਹਨਾਂ ਦਿਹਾੜਿਆਂ ਦੇ ਵਿੱਚ ਸ਼ਿਰਕਤ ਕਰਨਾ, ਬੱਚਿਆਂ ਨੂੰ ਲੈ ਕੇ ਆਉਂਦੇ ਤੋਂ ਵੀ ਮੈਨੂੰ ਬੜੀ ਹੈਰਾਨੀ ਹੁੰਦੀ ਹੈ। ਪਦਾਰਥਵਾਦੀ ਸਮਾਜ ਹੈ, ਮਟੀਰੀਅਲਿਸਟਿਕ ਸਮਾਜ ਹੈ, ਇੰਨਾ ਪਦਾਰਥਾਂ 'ਚ ਆਉਣ ਵਾਲੀ ਜਨ ਕਰਮ ਕਰਨ ਇਸ ਪਨੀਰੀ ਤੋਂ ਬਾਅਦ ਇਹ ਮਸ਼ਾਲ ਅਸੀਂ ਕਿਹੜੇ ਹੱਥਾਂ ਦੇ ਵਿੱਚ ਫੜਾਈਏ, ਇਹ ਮਸ਼ਾਲ ਜਲਦੀ ਵੀ ਰਹੇ। ਤੁਹਾਡੇ ਪਾਏ ਹੋਏ ਪੂਰਨੇ ਨੇ, ਅਸੀਂ ਤਾਂ ਤੁਹਾਡੇ ਪਾਏ ਹੋਏ, ਤੁਹਾਡੀਆਂ ਖਿੱਚੀਆਂ ਹੋਈਆਂ ਲੀਕਾਂ ਤੇ ਤੁਰ ਰਹੇ ਹਾਂ। ਜੇ ਤੁਸੀਂ ਨਾ ਉਰੇ ਇਸ ਰੁਤਬੇ ਤੇ ਲਿਆ ਕੇ ਖੜਾ ਕਰਦੇ, ਜੇ ਤੁਸੀਂ ਨਾ ਮੇਰੇ ਚਾਚੇ ਤਾਏ ਸਾਥ ਦਿੰਦੇ, ਤਾਂ ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿਣਾ ਮੇਰੀ ਕੀ ਔਕਾਤ ਸੀ ਕਿ ਮੈਂ ਜਿੱਤ ਕੇ ਵੀ ਉਰੇ ਖੜ ਜਾਂਦਾ। ਸੋ ਮੈਂ ਤਾਂ ਹਮੇਸ਼ਾ ਤੁਹਾਡਾ ਸਾਰਿਆਂ ਦਾ ਰਿਣੀ ਹੈ, ਤੁਹਾਡਾ ਬੱਚਾ, ਮੈਂ ਧੰਨਵਾਦ ਕਰਦਾ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਾ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ ਦਾ, ਜਿੱਥੇ ਕਿਤੇ ਤੁਸੀਂ ਮੇਰੀ ਸੇਵਾ ਲਾਏ। ਮੈਂ ਪਹਿਲਾਂ ਵੀ ਹਾਜ਼ਰ ਹੁੰਦਾ, ਅੱਗੇ ਵੀ ਜਿੱਥੇ ਕਿਤੇ ਤੁਸੀਂ ਮੇਰੀ ਸੇਵਾ ਤੁਹਾਡੇ ਵਿੱਚ ਹੈ, ਤੁਹਾਡੇ ਨਾਲ ਹੈ, ਮੈਂ ਹਾਜ਼ਰ ਹੋਊਂਗਾ। ਸੰਸਾਰ 'ਚ ਵਿਚਰਦੇ ਹੋਏ ਕੰਪੇਨ ਮੈਨੂੰ ਖੁਦ ਦੇਖਣੀ ਪੈਂਦੀ ਹੈ। ਕਈ ਵਾਰ ਮੈਂ ਤੁਹਾਨੂੰ ਸਮਾਂ ਨਹੀਂ ਦੇ ਸਕਦਾ ਜਾਂ ਤਵੱਜੋ ਨਹੀਂ ਦੇ ਸਕਦਾ, ਪਰ ਇਹਦਾ ਮਤਲਬ ਇਹ ਕਿ ਦੇਖੋ ਟੱਬਰ ਛੁੱਟ ਜਾਂਦਾ ਜੀ ਸਿਰਫ ਇੱਕ ਦਿਨ 'ਚ, ਹਫਤਾ ਹਫਤਾ ਬੱਚੇ। ਇਹ ਵੀ ਇੱਕ ਸੇਵਾ ਅਰਥੀ ਗੱਲ ਹੈ, ਅਸੀਂ ਮੰਗ ਕੇ ਸੇਵਾ ਦਿੱਤੀ ਹੈ ਗੁਰੂ ਸਾਹਿਬਾਨ ਤੋਂ, ਝੋਲੀ 'ਚ ਪਾਈ ਹੈ। ਡਟ ਕੇ ਪ੍ਰਚਾਰ ਨਹੀਂ ਕਰਨਾ ਆ ਮੈਂ ਇਸ ਕਹਿ ਤੁਸੀਂ ਜਿਹਨੂੰ ਚੰਗਾ ਸਮਝਦੇ ਹੋ ਆਪਣੇ ਦਿਲ ਤੋਂ ਆ ਵੋਟ ਆ ਜਾਂਦੀ। ਪਾਤਸ਼ਾਹ ਨੇ ਕਿਰਪਾ ਕੀਤੀ ਦੀਵਾਲੀ ਤੱਕ ਚਬਰ। ਸਤਿ ਸ੍ਰੀ ਅਕਾਲ।
ਮੇਰੀ ਪਹਿਲਾਂ ਹੀ ਜੀਪੀ ਸਾਹਿਬ ਨਾਲ ਗੱਲ ਹੋਈ ਹੋਈ ਹੈ। ਆਪਾਂ ਸ਼ਹਿਰੇ ਆਪਾਂ ਸਾਰਿਆਂ ਨੂੰ ਕਰਾਂ ਸੌ ਸਾਲ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਣ ਦੋ। ਮੈਂ ਪਹਿਲਾ ਪੰਜਾਹ ਲੱਖ ਰੁਪਈਆ ਖੰਨੇ ਹਲਕੇ ਲਈ ਕੱਢਣਾ। ਬਹੁਤ ਬਹੁਤ ਧੰਨਵਾਦ। ਦਿਲ ਦੀਆਂ ਗਹਿਰਾਈਆਂ ਤੋਂ ਸਿਰ ਝੁਕਾਦਾ ਕਰਦਾ ਸਾਡੀ ਕੌਮ ਦੇ ਮਾਣ ਨੇ, ਤਾਣ ਨੇ। ਬਹੁਤ ਬਹੁਤ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਤਰਨਪ੍ਰੀਤ ਸਿੰਘ। ਸੰਗਤਾਂ ਧੰਨਵਾਦ ਵੀ ਕੀਤਾ ਤੇ ਅੱਜ ਦੇ ਜੋ ਤੁਹਾਡਾ ਏਜੰਡਾ ਚੱਲ ਰਿਹਾ ਉਹਦੇ ਉੱਤੇ ਚਾਨਣਾ ਵੀ ਪਾਇਆ ਤੇ ਤੁਸੀਂ ਰਾਮਗੜ੍ਹੀਆ ਬਰਾਦਰੀ ਦੀ, ਰਾਮਗੜ੍ਹੀਆ ਭਵਨ ਦੀ ਤੇ ਖੰਨੇ ਹਲਕੇ ਦੀ ਸੇਵਾ ਕਰਨ ਦੇ ਲਈ ਵੀ ਦੱਸਿਆ ਜੋ ਤੁਹਾਡੇ ਮਨ ਦੇ ਵਿੱਚ ਹੈ। ਸੋ ਪੀੜ੍ਹੀ ਦੇ ਲਈ Maharaja Jassa Singh Ramgarhia ਬਰਾਦਰੀ ਭਵਨਾਂ ਦੇ ਲਈ ਅਗਲੀ ਪੀੜ੍ਹੀ ਨੂੰ ਵੀ ਨਾਲ ਲੈ ਕੇ ਚੱਲਣ ਆਉਣੇ, ਮੈਂ ਬੜੀ ਆਸ ਕਰਦਾ ਤੁਹਾਡੇ ਤੋਂ ਇਹ।
ਜਿਹੜਾ ਮਾਣ ਸੀ ਤਰਨਪ੍ਰੀਤ ਸਿੰਘ ਸੌ, ਮਾਣ ਸੀ ਤਰਨਪ੍ਰੀਤ ਸਿੰਘ ਸੌ, ਚਾਰ ਗੁਰਸਿੱਖਾਂ ਦੀ ਬਾਣੀ ਸਾਰਿਆਂ ਦਾ ਨਾਮ ਜਦੋਂ ਦੇਖੇਂਗੇ ਉਹ ਕਿ ਜਿਨ੍ਹਾਂ ਨੇ ਬਾਣੀ ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਇੱਕ ਵਾਰੀ ਨਹੀਂ ਆਉਂਦਾ ਦੇਖੋ ਚਾਰੀ ਉਹਨਾਂ ਦਾ ਲਾਲੋ ਸ਼ਬਦ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਅੰਕਿਤ ਕਰ ਦਿੱਤਾ। ਸੋ ਇਹ ਕੀਤੀ ਹੋਈ ਸੇਵਾ ਜਿਹੜੀ ਉਹਦੇ ਹੁਣ ਜੇਕਰ ਉਹ ਦਿੱਲੀ ਦੀਆਂ ਨੂੰ ਜ਼ਰੂਰ ਦੱਸਣਾ ਚਾਹੀਦਾ। ਦਰਬਾਰ ਸਾਹਿਬ ਦਰਸ਼ਨਾਂ ਨੂੰ ਜਾਂਦੇ ਆ, ਕਈ ਪਰਿਕਰਮਾ ਦੇ ਵਿੱਚੋਂ ਗੁਜ਼ਰ ਜਾਂਦੇ ਨੇ, ਰਾਮਗੜ੍ਹੀਆ ਜਿਹੜਾ ਬੁੰਗਾ ਉਹਦੇ ਦਰਸ਼ਨ ਕਰਨ ਨਹੀਂ ਜਾਂਦੇ। ਇਹ ਗੱਲ ਜ਼ਰੂਰ ਨੋਟ ਕਰਨੀ ਚਾਹੀਦੀ ਹੈ, ਕਿਉਂਕਿ ਉਹ ਸਿੱਲ ਹੈ ਜਿਹੜੀ ਉਹ ਉਸ ਬੁੰਗੇ ਦੇ ਵਿੱਚ ਜਿਹੜੀ ਬਿਰਾਜਮਾਨ ਹੈ ਇਸ ਟਾਈਮ, ਔਰ ਉਹਦੇ ਦਰਸ਼ਨ ਕਰਨ ਦੇ ਲਈ ਜ਼ਰੂਰ ਗੁਰਸਿੱਖ ਸੰਗਤਾਂ ਜਦੋਂ ਆਪਾਂ ਜਾਂਦੇ ਹਾਂ ਜਾਣਾ ਚਾਹੀਦਾ। ਦੂਸਰਾ, ਜਿੱਥੇ ਦੋ ਬੁੰਗੇ ਨੇ ਉੱਥੇ ਦਰਬਾਰ ਸਾਹਿਬ ਦੀ ਉਸ ਦਿੱਖ ਨੂੰ ਚਾਰ ਚੰਨ ਲਾਉਂਦੇ ਨੇ। ਇੱਕ ਬੁੰਗਾ ਰਾਮਗੜ੍ਹੀਆਂ ਦੇ ਨਾਂ ਤੇ ਆ। ਹੁਣ ਰਾਮਗੜ੍ਹੀਆ ਨਾਂ ਕਿਵੇਂ ਪ੍ਰਚਲਿਤ ਹੋਇਆ? ਉਹ ਜਿਹੜਾ ਰਾਮ ਰਾਂਝਕ ਔਰ ਉਹ ਈਚੋਵਾਰੀ ਸੀ ਸਰਦਾਰ ਜੱਸਾ ਸਿੰਘ ਦੇ ਜੁਮੇ ਲੱਗੀ ਕੀਤਾ, ਉਹਦਾ ਨਾਮ ਰਾਮ ਰੌਣੀ ਕੱਟ ਕੇ ਗੁਰੂ ਰਾਮਦਾਸ ਇੱਕ ਛੋਟਾ ਜਿਹਾ ਉਹਦਾ ਨਾਮ ਰੱਖ ਦਿੱਤਾ ਰਾਮਗੜ੍ਹ, ਜਿਹਦੇ ਜਿਹਦੇ ਬਣਿਆ ਹੋਇਆ, ਬਾਕੀ ਨਿਸ਼ਾਨੀ ਨਹੀਂ। ਸੋ ਉਹ ਰਾਮਗੜ੍ਹ ਦਾ ਨਾਮ ਰੱਖ ਦਿੱਤਾ। ਹੁਣ ਭਾਈ ਸਾਹਿਬ ਨੇ ਜਿਹੜੀ ਕਥਾ ਦੀ ਗੱਲ ਪਾ ਲਿਆ, ਸਰਦਾਰ ਜੱਸਾ ਸਿੰਘ ਵਾਰ ਹੈ, ਦੂਸਰਾ ਸਰਦਾਰ ਜੱਸਾ ਸਿੰਘ ਅੰਗੜੀਏ ਦੀ ਮਦਦ ਦੇ। ਔਰ ਜਦੋਂ ਫਿਰ ਜ਼ਿੰਮੇਵਾਰੀ ਸਾਰੀ ਸੀ ਬਾਬਾ ਜੱਸਾ ਸਿੰਘ।
ਵਿੱਚ ਸਥਾਪਿਤ ਰਹੇ। ਇਸ ਕਰਕੇ ਉਹਨਾਂ ਦਾ ਨਾਮ ਜੱਸਾ ਸਿੰਘ ਰਾਮਗੜ੍ਹੀਆ ਪੱਕ ਗਿਆ, ਕਿਉਂਕਿ ਰਾਮਗੜ੍ਹ ਕਿਲੇ ਦੇ ਉਹਨਾਂ ਨੇ ਆਪਣੇ ਹੱਥੀਂ ਕਰਵਾਇਆ ਸੀ, ਆਪਣੀ ਦੇਖ ਰੇਖ ਹੇਠ ਕਰਵਾਇਆ ਸੀ। ਪ੍ਰਚਲਿਤ ਹੋ ਗਿਆ। ਫਿਰ ਇੱਕ ਮਿਸਲ ਦਾ ਨਾਮ ਸਿੰਘ ਦੇ ਜਥੇ ਦੇ ਵਿੱਚ ਸਿਪਾਹੀ ਸਨ, ਔਰ ਫਿਰ ਜਦ ਮਿਸਲਾਂ ਗੱਲ ਸੀ ਜਿਹੜੀ ਕਰਦੇ ਸੀ ਕਿ ਤਾਂ ਪਿਤਾ ਜੀ ਭਗਵਾਨ ਸਿੰਘ ਦੇ ਨਾਲ ਉਹਦਾ ਟੱਕਰਾ ਕੀਤਾ। ਹੁਣ ਜ਼ਕਰੀਆ ਖਾਨ ਨਾਮ ਵੀ ਹੈ ਸੀ, ਤਾਂ ਤੀਸਰਾ ਤਕੋਨੇ ਤੋਂ ਲੜਦੇ ਸੀ। ਕਾਹਦੇ ਖਾਤਰ? ਆਪਣੀ ਮਾਨ ਮਰਿਆਦਾ, ਦੇਸ਼ ਦੀ ਅਣਖ। ਉਸ ਨੈਲ ਸੀ ਕਰਨੇ ਸ਼ੁਰੂ ਕਰਦਾ ਹੈ, ਤਾਂ ਉਸ ਸਮੇਂ ਸਰਦਾਰ ਔਰ ਚੜਤ ਸਿੰਘ ਜੀ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਬਘੇਲ ਸਿੰਘ ਜੀ, ਇਹ ਜੱਥੇ ਸੀ ਜਿਹੜੇ ਬਾਹਰੀ ਹਮਲਾਵਰ ਦੇ ਨਾਲ ਟੱਕਰ ਲੈਂਦੇ ਸੀ। ਹੁਣ ਬਾਰੰਬਾਰ ਹਮਲਾਵਰ ਚੜ੍ਹ ਕੇ ਹਿੰਦੁਸਤਾਨ ਤੇ ਜਦ ਆਉਂਦੇ, ਨੌਵਾਂ ਹੱਲਾ ਕਰਨ ਦੇ ਲਈ ਅਹਿਮਦ ਸ਼ਾਹ ਅਬਦਾਲੀ ਨੇ ਨੌਵੀਂ ਵਾਰੀ ਅਬਦਾਲੀ ਚੜ੍ਹ ਕੇ ਜਿਵੇਂ ਹਿੰਦੁਸਤਾਨ ਤੇ ਆਏ, ਉਸ ਸਮੇਂ ਦਾ ਵਰਣਨ ਢਾਡੀ ਜੱਥਾ ਆਪ ਜੀ ਦੇ ਸਨਮੁਖ ਕਿਉਂ ਕਰ।
ਫੜਦਾ ਉਹ ਬਹੂ ਬੇਟੀਆਂ ਭਰ ਜੋਬਨ ਮੁਟਿਆਰ ਕਹਿੰਦੇ ਕਿਸੇ ਨਾ ਉਸ ਨੂੰ ਰੋਕਿਆ। ਕਿਸੇ ਨਾ ਉਸ ਨੂੰ ਰੋਕਿਆ, ਮਨ ਵਿੱਚ ਹੈ ਹੰਕਾਰ ਕਹਿੰਦੇ ਫੜਿਆ ਉਸ ਦੀ ਫੌਜ ਨੇ। ਫੜੀਆਂ ਉਸ ਦੀ ਫੌਜ ਨੇ ਅਬਲਾ ਵੀ ਹਜ਼ਾਰ ਕਹਿੰਦੇ ਕੌਣ ਪਮਤੀ ਦੁੱਖ ਸੁਣੇ।
ਭਮੱਦੀ ਦੁੱਖ ਸੁ ਕੋਈ ਨਾ ਮਦਦਗਾਰ ਕਹਿੰਦੇ, ਕੋਈ ਨਾ ਮਦਦਗਾਰ।
ਅਬਦਾਲੀ ਮਾਰੋ ਹੀਰੇ ਜਵਾਹਰਾਤ ਲੁੱਟ ਕੇ ਵਾਪਸ ਮੁੜਨ ਲੱਗੇ, ਸਿੰਘਾਂ ਨੇ ਹਮਲਾ ਕਰ ਦਿੱਤਾ। ਨਾ ਦਿੱਲੀ ਵਿੱਚ ਕੋਈ ਬੋਲਿਆ ਨਹੀਂ। ਆਹ ਲੋਕ ਕੌਣ ਨੇ ਲੰਮੇ ਕੇਸ ਜਟਾਵਾਂ ਵਾਲੇ, ਜਿਹੜਾ ਮੇਰੇ ਨਾਂ ਦਾ ਜਿਨ੍ਹਾਂ ਨੂੰ ਭੈ ਕੋਈ ਨਹੀਂ। ਔਰ ਯਾਦ ਰੱਖ ਵੀ ਨਾ ਤੋਂ ਬਗਾਵਤ ਦੀ ਬੋ ਆਉਂਦੀ ਹੈ। ਔਰ ਜੇਕਰ ਜਾਂਦੇ ਨੇ ਹੈ ਔਰ ਉਹਨੂੰ ਆਪਣੇ ਪਰ ਲੱਖ ਨੇ।
ਉਹ ਜੱਸਾ ਸਿੰਘ ਨੇ ਜੈਕਾਰਾ, ਉਹ ਜੱਸਾ ਸਿੰਘ ਨੇ ਜੈਕਾਰਾ ਸੂਰਮਾ ਗੈਲ ਸਿੰਘ ਸੂਰਮਾ, ਸੋਭਾ ਸਿੰਘ ਲੈਣਾ ਸਿੰਘ ਓਟ ਤੇ ਗੁਰੂ ਦਸ਼ਮੇਸ਼। ਉਹ ਦੁਸ਼ਮਣ ਉਹ ਦੁਸ਼ਮਣ ਦਲ ਤੇ
ਟੁੱਟ ਪਏ
ਤਰਫ ਪਿਆ
ਅਸਮਾਨ।
ਵੱਢ ਸੁੱਟਿਆ ਦੁਰਾਨੀਆਂ ਦੀ ਹਾਣੀ ਵੱਢਦਾ ਜਿਵੇਂ ਉਹਨਾਂ ਸੱਤਰ ਵਿਛਾ ਤੇ ਚਿਮੀ ਤੇ।
ਫੌਜ ਨੂੰ ਕਿਸਾਨ।
ਉਹਨਾਂ ਉਹਨਾਂ ਸੱਤਰ ਵਿਛਾ ਤੇ
ਜਿਮੀ ਤੇ
ਰੁੜਦੇ ਨੇ ਗਏ।
ਔਰ ਅਬਦਾਲੀ ਦੇ ਪੈਰ ਨਿਕਲ ਗਏ। ਉਹ ਕਹਿੰਦਾ ਚਾਹੁੰਦਾ ਸੀ ਹਿੰਦੁਸਤਾਨ ਦੇ ਵਿੱਚ ਕੋਈ ਇਹੋ ਜਿਹਾ ਸੂਰਮਾ ਹੋਈ ਹੈ। ਉੱਪਰ ਚਲੇ ਗਏ, ਮੈਂ ਮਾਫੀ ਚਾਹੁੰਦਾ। ਔਰ ਮੇਰੇ ਅਤੀ ਸਤਿਕਾਰਯੋਗ ਢਾਡੀ ਜਥਾ ਹਾਜ਼ਰੀ ਭਰ ਰਿਹਾ ਹੈ। ਉਹਨਾਂ ਆਖਿਆ ਕਿ ਉਸਤਾਦ ਜੀ ਦਾ ਫੋਨ ਆਇਆ ਹੈ, ਢਾਡੀ ਤਰਲੋਚਨ ਸਿੰਘ ਜੀ ਭੁਮੱਦੀ, ਔਰ ਮਾਣ ਹੁੰਦਾ ਉਸਤਾਦਾਂ ਨੂੰ ਸ਼ਾਗਿਰਦਾਂ ਉੱਤੇ। ਉਹਨਾਂ ਨੇ ਸਪੈਸ਼ਲ ਇੱਕ ਕਵਿਤਾ ਚਾਨਾ ਸਾਹਿਬ ਕਹਿੰਦੇ ਵੀ ਹੋਰ ਲਾ ਦਿਓ, ਕਿਉਂਕਿ ਪਿਛਲੇ ਸਾਲ ਆਪਣੇ ਕੋਲ ਸਮਾਂ ਸੀ ਜਿਹੜਾ ਉਹ ਘਟ ਗਿਆ ਸੀ। ਇਸ ਵਾਰੀ ਆਪਣੇ ਕੋਲ ਸੁਣਨ ਵਾਲੇ ਜਦੋਂ ਬੋਲ ਦਿੱਤਾ ਹੱਲਾ ਅਬਦਾਲੀ ਨੇ, ਉਹਨੇ ਜ਼ਕਰੀਆ ਖਾਨ ਤੋਂ ਗਿਣਤੀ ਤਕਰੀਬਨ ਆਟੇ 'ਚ ਨੂਣ ਵਰਗੀ ਆ, ਕਾਮਯਾਬ ਵੀ ਹੋਏ। ਪਰ ਅੱਜ ਵੇਖੋ, ਅੱਜ ਜਦੋਂ ਆਪਾਂ ਨਿਸ਼ਾਨ ਸਾਹਿਬ ਨੂੰ ਨਮਸਕਾਰ ਕਰਦੇ ਹਾਂ, ਇਹਦੇ ਬਾਰੇ ਬੜੀਆਂ ਵਿਚਾਰਾਂ ਆਉਂਦੀਆਂ ਨੇ, ਮੈਂ ਉਧਰ ਤਾਂ ਨਹੀਂ ਜਾਂਦਾ। ਸਾਡੇ ਨਾਮ ਕਰਾ ਦਿੱਤੀ ਜਾਵੇ ਦਿੱਲੀ ਦੀ ਕੋਤਵਾਲੀ, ਜਿੱਥੇ ਗੁਰੂ ਤੇਗ ਜੀਂਦ ਵਾਲੇ ਰਾਜੇ ਨੇ ਬੜਾ ਔਖਾ ਉਹ ਸਥਾਨ ਥੜਾ ਲੱਭਿਆ। ਉਹ ਜਿਹੜੀ ਬਾਬਾ ਬਘੇਲ ਸਿੰਘ ਨੇ ਉਹਨਾਂ ਦਾ ਨਿਰਮਾਣ ਕਰਾਇਆ ਦਿੱਲੀ ਦੇ ਵਿੱਚ ਗੁਰੂ ਘਰਾਂ ਦਾ, ਜਿਨ੍ਹਾਂ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਇਹ ਜਿਹੜਾ ਨਿਸ਼ਾਨ ਸਾਹਿਬ ਦੀ ਗੱਲ ਕਰਦੇ ਆ ਵੀ ਉਦੋਂ ਆਪਣੇ ਖਾਲਸੇ ਨੇ, ਸਿੰਘਾਂ ਨੇ ਦਿੱਲੀ ਉੱਤੇ ਚੜਾਇਆ, ਔਰ ਇਹੀ ਨਿਸ਼ਾਨ ਕਲਗੀਧਰ ਪਾਤਸ਼ਾਹ ਨੇ ਕੇਸਗੜੀ ਦੀ ਉਸ ਉੱਚੀ ਢੇਰੀ ਉੱਤੇ ਗੱਡ ਦਿੱਤਾ। ਮੈਗਰੇਗਰ ਕਹਿੰਦਾ ਝੂਲਦੇ ਨਿਸ਼ਾਨ ਵੱਜਦੇ ਨਗਾਰੇ ਸੁਤੰਤਰ ਰਾਜ ਦੇ ਚਿੰਨ੍ਹ ਹੋਇਆ ਕਰਦੇ ਨੇ। ਔਰ ਇਸ ਕਰਕੇ ਜਿਹੜਾ ਪਰਚਮ ਅੱਜ ਝੂਲਦਾ ਉਹ ਇੱਕ ਜਗ੍ਹਾ ਨਹੀਂ, ਬਾਹਰਲੀਆਂ ਕੰਟਰੀਆਂ ਦੇ ਵਿੱਚ ਜਿੰਨੀਆਂ 'ਚ ਵੀ ਜਾਏਗੇ ਔਰ ਇੱਕ ਜਗ੍ਹਾ ਨਹੀਂ, ਪਰ ਪਰ ਤੁਹਾਡਾ ਨਾਮ ਦੁਨੀਆ ਦੇ ਵਿੱਚ ਹੈ। ਆਓ ਮੈਂ ਕਵਿਤਾ ਕਹਾ ਦੇਵਾਂ। ਹੁਣ ਜਦੋਂ ਬਾਰ-ਬਾਰ ਅਬਦਾਲੀ ਚੜ੍ਹ ਕੇ ਆਉਂਦਾ ਸੀ ਔਰ ਇੱਕੇ ਰਾਹ ਪੰਜਾਬ ਰਾਹੀਂ ਆਉਣਾ ਹੁੰਦਾ ਸੀ, ਜਾਣਾ ਦਿੱਲੀ ਹਮਲਾ ਕਰ ਦਿੰਦੇ। ਐਤਕੀ ਉਹ ਸੋਚਦਾ ਵੀ ਸਿੱਖ ਨਹੀਂ ਹਮਲਾ ਕਰ ਸਕਦੇ। ਹੁਣ ਸਿੱਖਾਂ ਨੇ ਸੋਚਿਆ ਕਿ ਅਬਦਾਲੀ ਦੇ ਮਨ ਦੇ ਵਿੱਚ ਫੇਰ ਨਾ ਜਾ, ਔਰ ਬੜਾ ਕਹਿਰੀ ਹੱਲਾ ਕਰਦਾ ਹਰੇਕ ਵਾਰੀ। ਅਬਦਾਲੀ ਆਪਦੇ ਵਿੱਚ ਮਾਣ ਮਹਿਸੂਸ ਨਾ ਕਰੇ, ਤੂੰ ਆ ਚਿੱਠੀ ਦੇ ਵਿੱਚ ਲਿਖ ਦਿੱਤਾ, ਕਹਿ ਦਿਓ ਚਿੱਠੀ ਦਾ ਮਜਮੂਨ ਅਮਰਜੀਤ ਸਿੰਘ ਰਪਾਲੋਂ ਦਾ ਢਾਡੀ ਜੱਥਾ ਹੈ, ਕਿਉਂ ਬਿਆਨ ਕਰਦਾ।
ਖਾਲਸਾ ਆਇਆ, ਕਹਿ ਦਿਓ ਭਾਈ ਨੇ ਜੱਗ ਵਿੱਚ ਅਸੀਂ ਫੈਸਲਾ ਕਰਨਾ, ਇੱਕ ਠੋਕ ਕੇ ਕਹਿੰਦੇ ਹਾਂ। ਆਇਆ ਭਾਰਾ।
ਮਾਰ ਬਕਾਇਆ।
ਕਹਿ ਦਿਓ ਅਬਦਾਲੀ ਨੂੰ ਬਦਲਾ ਲੈਣ ਖਾਲਸਾ ਆਇਆ, ਕਹਿ ਦਿਓ ਅਬਦਾਲੀ ਨੂੰ ਬਦਲਾ ਲੈਣ ਖਾਲਸਾ ਆਇਆ। ਉਹ ਸਿੰਘਾਂ ਨੇ ਠਾਣ ਲਈ, ਸਿੰਘਾਂ ਨੇ ਠਾਣ ਲਈ, ਸਿੰਘਾਂ ਨੇ ਠਾਣ ਲਈ ਹੈ ਅਬਦਾਲੀ ਮਾਰ ਮੁਕਾਉਣਾ। ਸਿੰਘਾਂ ਨੇ ਠਾਣ ਲਈ ਹੈ ਅਬਦਾਲੀ ਮਾਰ ਮੁਕਾਉਣਾ। ਉਸ ਵੱਡੇ ਯੋਧੇ ਨੂੰ ਮੂਹਰੇ ਕਹਿਣਾ ਵਾਂਗ ਭਜਾਉਣਾ।
ਕੀ ਯਾਦ ਕਰੂ ਸਾਨੂੰ, ਕੀ ਯਾਦ ਕਰੂ ਸਾਨੂੰ, ਜੇ ਨਾ ਕੰਨੀ ਹੱਥ ਲਵਾਇਆ।
ਕਹਿ ਦਿਓ ਅਬਦਾਲੀ ਨੂੰ ਬਦਲਾ ਲੈਣ ਖਾਲਸਾ ਆਇਆ, ਕਹਿ ਦਿਓ ਅਬਦਾਲੀ ਨੂੰ ਬਦਲਾ ਲੈਣ ਖਾਲਸਾ ਆਇਆ।
ਵਿੱਚ ਕਹਿਰਾ ਵਾਂਗੂ ਫਟਣਾ।
ਬਚ ਕੇ ਕਿੰਜ ਜਾਵੇਗਾ, ਬਚ ਕੇ ਕਿੰਜ ਜਾਵੇਗਾ, ਉਸਨੇ ਸੁੱਤਾ ਸ਼ੇਰ ਜਗਾਇਆ।
ਖਾਲਸਾ ਆਇਆ, ਕਹਿ ਦਿਓ ਅਬਦਾਲੀ ਆਇਆ। ਕੋਈ ਅੱਲਾ ਪਤਾ ਨਹੀਂ ਉਸ ਨੂੰ ਕਹਿ ਜ਼ੋਰ ਲਗਾਵੇ, ਕੋਈ ਅੱਲਾ ਪਤਾ ਨਹੀਂ ਉਸ ਨੂੰ ਕਹਿ ਦੋ ਜ਼ੋਰ ਲਗਾਵੇ, ਗੱਲ ਦਿਲ ਵਿੱਚ ਰੱਖੇ ਨਾ, ਜਿੰਨੀ ਮਰਜ਼ੀ ਫੌਜ ਲਿਆਵੇ।
ਵਿਖਾਵੇ ਨਾ ਹੈ ਜੇ ਕਿਸੇ ਮਰਦ ਦਾ ਜਾਇਆ।
ਲੈਣ ਖਾਲਸਾ ਆਇਆ, ਕਹਿ ਦਿਓ ਅਬਦਾਲੀ ਆਇਆ। ਤੁਸੀਂ ਨਿਉਣਾ ਪਾਇਆ ਹੈ, ਤੁਸੀਂ ਨਿਉਣਾ ਪਾਇਆ ਹੈ, ਉਸ ਦੇ ਅਸੀਂ ਮੋੜ ਨਹੀਂ ਭਾਜੀ, ਤੁਸੀਂ ਮੋੜ ਨਹੀਂ ਭਾਜੀ, ਅਸੀਂ ਮੌਤੋਂ ਜਨਮ ਲਿਆ, ਲਾਉਂਦੇ ਹਾਂ ਜ਼ਿੰਦਗੀ ਦੀ ਬਾਜੀ।
ਆਖ ਮੁਹੰਮਦੀ
ਬਦਲਾ ਲੈਣ ਖਾਲਸਾ ਆਇਆ, ਕਹਿ ਦਿਓ ਅਬਦਾਲੀ ਨੂੰ, ਬਦਲਾ ਲੈਣ ਖਾਲਸਾ ਆਇਆ, ਕਹਿ ਦਿਓ ਅਬਦਾਲੀ ਨੂੰ।
ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੇ ਦਰਮਿਆਨ ਪਹੁੰਚੇ ਨੇ।
ਬੋਲੇ ਸੋ ਨਿਹਾਲ। ਕੋਈ ਆਵਾਜ਼ ਸਾਡੀ ਨਹੀਂ ਸੁਣਦੇ ਹੋਣ ਤਾਂ ਅੰਦਰ ਹਾਲ।